ਰੁਕਾਂਗੇ ਇਸ ਹੋਟਲ ਵਿੱਚ। ਹੋਰ ਦੇਖਦੇ ਹਾਂ ਸ਼ਾਮ ਨੂੰ, ਘੁੰਮਣਾ ਹੀ ਆਪਾਂ 2-3 ਘੰਟੇ, ਜਿੰਨਾ ਟਾਈਮ ਹੈਗਾ। ਜਿੱਥੇ ਆਪਾਂ ਖੜੇ ਆ ਇਸ ਟਾਈਮ ਹਰਿ ਕੀ ਪੌੜੀ, ਹਰਿ ਕੀ ਪੌੜੀ। ਕੁੰਭ ਮੇਲਾ ਲੱਗਦਾ ਤੇ ਹਰ 6 ਸਾਲਾਂ ਬਾਅਦ ਅਰਧ ਕੁੰਭ ਮੇਲਾ। ਹੋਟਲ ਵੱਲ ਨੂੰ। ਤੇ ਹੋਟਲ ਸਾਡਾ ਇੱਥੋਂ ਲਗਭਗ ਕਿਲੋਮੀਟਰ, 1.5 ਕਿਲੋਮੀਟਰ ਅੱਗੇ ਆ। ਕੀ ਖਾਣਾ, ਭੁੱਖ ਲੱਗੀ? ਇਹ ਕਚੋਰੀਆਂ ਖਾ ਕੇ ਆਏ ਆ, ਹੁਣ ਕਿੱਥੋਂ ਭੁੱਖ ਲੱਗਣੀ? ਗੋਲਗੱਪੇ ਖਾਣੇ ਆ। ਮੇਰੇ YouTube channel ਤੇ ਸਵਾਗਤ ਹੈ। ਨਵਾਂ ਟੂਰ ਜਿਹੜਾ ਅਸੀਂ ਅੱਜ ਕੱਢਣ ਜਾ ਰਹੇ ਹਾਂ, ਇਹ ਹੈਗਾ ਆ ਉੱਤਰਾਖੰਡ 'ਚ। ਉੱਤਰਾਖੰਡ ਵਿੱਚ ਦੋ ਤਿੰਨ ਜਗ੍ਹਾ ਦੇਖਾਂਗੇ ਤੇ ਸਵੇਰ ਦੇ 8 ਵਜੇ ਆ, ਅਸੀਂ ਚੱਲ ਪਏ ਆ। ਇਸ ਟਾਈਮ ਨਵਾਂ ਸ਼ਹਿਰ ਟੱਪ ਕੇ ਰਾਹੋਂ ਦੇ ਕੋਲ ਹੈ। ਥੋੜ੍ਹਾ ਜਿਹਾ ਲੇਟ ਹੋ ਗਏ ਆ ਕਿਉਂਕਿ ਅਸੀਂ ਪਹੁੰਚਣਾ ਸੀਗਾ ਤੇ ਤੁਰਨਾ ਸੀਗਾ 6-7 ਵਜੇ ਤੋਂ ਪਹਿਲਾਂ ਪਹਿਲਾਂ। ਚਲੋ ਕੋਈ ਗੱਲ ਨਹੀਂ, ਬੱਚਿਆਂ ਨਾਲ ਲੇਟ ਹੋ ਜਾਣਾ। ਬੱਚਿਆਂ ਦਾ ਤਾਂ ਕਹਿ ਰਿਹਾ, ਇਹ ਸਾਡਾ ਫੈਮਿਲੀ ਟੂਰ ਹੈ। ਹਰਮਨ ਸਾਡੀ ਪਿੱਛੇ ਬੈਠੀ ਆ, ਅਸੀਂ ਇਸ ਤਰ੍ਹਾਂ ਚਾਰ ਜਣੇ ਆ। ਇਹ 2025 ਦਾ ਟੂਰ ਹੈ ਤੇ ਆਹ ਹੈ ਟਾਈਮ ਅਕਤੂਬਰ ਦਾ। ਹੁਣ ਆਪਾਂ ਜਾਣਾ ਆ ਉੱਤਰਾਖੰਡ ਨੂੰ ਤੇ ਰਸਤਾ ਲਿਆ ਹੈ ਆਪਾਂ ਰਾਹੋਂ, ਮਾਛੀਵਾੜਾ, ਖੰਨਾ, ਸਰਹੰਦ ਤੇ ਅੰਬਾਲੇ ਵਾਲਾ। ਉਸ ਪਾਸੋਂ ਜਾਵਾਂਗੇ, ਅੰਬਾਲੇ ਤੋਂ ਜਾਵਾਂਗੇ। ਪਹਿਲਾਂ ਤਾਂ ਰਾਤ ਰੁਕਣ ਦਾ ਇਰਾਦਾ ਆ ਹਰਿਦੁਆਰ। ਹਰਿਦੁਆਰ ਇੱਥੋਂ ਹੈਗਾ 300 ਕਿਲੋਮੀਟਰ ਦੂਰ ਤੇ 6 ਘੰਟਾ ਰਸਤਾ ਆ ਤੇ ਹੌਲੀ ਹੌਲੀ ਜਾਵਾਂਗੇ, 7-8 ਘੰਟੇ ਲੱਗ ਜਾਣੇ ਆ ਆਪਾਂ ਨੂੰ। 2-3 ਵਜੇ ਦੇ ਕਰੀਬ ਸ਼ਾਇਦ ਪਹੁੰਚ ਜਾਵਾਂਗੇ ਆਪਾਂ ਹਰਿਦੁਆਰ। ਚਲੋ ਚੱਲਦੇ ਹਾਂ ਆਪਾਂ ਹਰਿਦੁਆਰ। ਦੇਖੀ ਤਾਂ ਅੰਬਾਲੇ ਕੋਲ ਪਹੁੰਚ ਚੁੱਕੇ ਹਾਂ ਤੇ ਆਪਾਂ ਅੰਬਾਲੇ ਤੋਂ ਸਹਾਰਨਪੁਰ ਵਾਲਾ ਰੋਡ ਵੱਲ ਜਾਣਾ ਹੈ, ਇੱਥੋਂ ਮੁੜਨਾ ਅੰਬਾਲੇ ਤੋਂ। ਕਾਫੀ ਟਾਈਮ ਲੱਗ ਗਿਆ ਸਾਨੂੰ ਇੱਥੇ ਪਹੁੰਚਦਿਆਂ ਨੂੰ, 11:30 ਕਰੀਬ ਸਮਾਂ ਹੋ ਗਿਆ ਆ। ਅਜੇ ਵੀ 3.5 ਘੰਟੇ ਦਾ ਰਸਤਾ ਹੈਗਾ ਆ। 100 ਕਿਲੋਮੀਟਰ ਕੱਢਿਆ, 200 ਕਿਲੋਮੀਟਰ ਪਿਆ ਹਜੇ। ਤੇ ਕਾਫੀ ਆਪਾਂ ਨੂੰ ਰਸ਼ ਮਿਲਿਆ ਉਹ ਜਗ੍ਹਾ, ਰਾਜਪੁਰੇ ਤਾਂ ਬਹੁਤ ਮਿਲਿਆ। ਥੱਲੇ ਉਤਰ ਕੇ ਨਾ ਜਦੋਂ ਆਪਾਂ ਹਾਈਵੇ ਤੇ ਚੜ੍ਹੇ ਆ ਤਾਂ ਸੜਕ ਵੀ ਟੁੱਟੀ ਹੋਈ ਸੀ। ਬਾਕੀ ਅੱਗੇ ਜਾ ਕੇ ਦੇਖਦੇ ਹਾਂ। ਗਰਮਾ ਰੁਕ ਲੈ ਹੈ ਨਾ ਪੂਰਾ ਖਾਣੇ ਦਾ ਬਸ। ਨੋ ਕਮੈਂਟਰੀ, ਖਾਣ ਵੇਲੇ ਕੋਈ ਕਮੈਂਟਰੀ।
ਅਸੀਂ ਦਿੱਲੀ ਵਾਲੇ ਹਾਈਵੇ ਉਤਰ ਕੇ ਹੁਣ ਆਪਾਂ ਪੈ ਗਏ ਆ ਹਰਿਦੁਆਰ ਵਾਲੇ ਹਾਈਵੇ ਤੇ। ਇੱਥੋਂ ਜਗਾਧਰੀ 51 ਆ, ਸਹਾਰਨਪੁਰ 92, ਰੁੜਕੀ 124 ਤੇ ਹਰਿਦੁਆਰ ਹੈਗਾ 167 ਕਿਲੋਮੀਟਰ। ਮਤਲਬ ਆਪਾਂ ਦਿੱਲੀ ਵਾਲਾ ਹਾਈਵੇ ਛੱਡਤਾ ਆ, ਹੁਣ ਆਪਾਂ 444 ਇਹ ਹਾਈਵੇ ਤੇ ਚੱਲ ਪਏ ਆ। ਤੇ ਸਾਹਮਣੇ ਆ ਇਹ ਹਾਈਵੇ ਆ ਜਿਹੜਾ ਆਪਾਂ ਲਗਾਤਾਰ ਸਿੱਧਾ ਹੀ 167 ਕਿਲੋਮੀਟਰ ਚੱਲਣਾ ਆ। ਤੇ 167 ਦਾ ਮਤਲਬ ਹੈ ਆਪਾਂ ਨੂੰ ਘੱਟੋ ਘੱਟ ਹਜੇ ਵੀ 3 ਘੰਟੇ ਦੇ ਕਰੀਬ ਸਮਾਂ ਲੱਗ ਜਾਣਾ, ਜੇ ਨਾ ਰਸਤੇ 'ਚ ਰੁਕੇ ਤਾਂ। ਅਸੀਂ ਪਹੁੰਚ ਚੁੱਕੇ ਆ ਇਸ ਟਾਈਮ ਸਾਹਾ। ਇਹ ਜਗਾਧਰੀ ਤੋਂ ਥੋੜ੍ਹਾ ਜਿਹਾ ਪਿੱਛੇ ਆ, ਅੰਬਾਲਾ ਸ਼ਹਿਰ ਤੋਂ ਜਗਾਧਰੀ ਦੇ ਵਿਚਾਲੇ ਆ ਇਹ। ਤੇ ਥੋੜ੍ਹਾ ਬਹੁਤਾ ਖਾਣ ਪੀਣ ਲਈ ਸਮਾਨ ਲੈਣ ਲੱਗੇ ਹਾਂ, ਕਿਉਂਕਿ ਨਾਲ ਬੱਚੇ ਆ, ਬੱਚਿਆਂ ਨੂੰ ਤਾਂ ਰੁਕਣਾ ਪੈਣਾ ਹੀ ਬੱਚਿਆਂ ਲਈ ਤਾਂ। ਆਪਾਂ ਉਹ ਆ ਰਿਹਾ ਬੇਟਾ ਸਮਾਨ ਲੈ ਕੇ ਆਪਣੇ ਲਈ। ਤੇ ਆਪਾਂ ਹਜੇ ਅੱਧਾ ਸਫ਼ਰ ਕੱਢਿਆ ਆ, ਆਪਾਂ 150 ਕਿਲੋਮੀਟਰ ਹਜੇ ਵੀ ਪਿਆ ਆ। ਸਵੇਰੇ 300 ਕਿਲੋਮੀਟਰ ਸੀਗਾ। 12 ਵੱਜ ਗਏ ਆ, 3 ਘੰਟੇ ਹੋਰ ਲੱਗਣੇ ਆ, 3 ਵਜੇ ਦੇ ਕਰੀਬ ਪਹੁੰਚਾਂਗੇ ਆਪਾਂ। ਮੈਂ ਬੈਠਾ ਇਸ ਟਾਈਮ ਹੈ ਇਹ ਕੇਸਰੀ ਢਾਬਾ। ਅਸੀਂ ਸਹਾਰਨਪੁਰ ਦੇ ਕੋਲ ਆ ਤੇ 1:30 ਵੱਜ ਗਿਆ ਆ। ਇੱਥੋਂ 1.5 ਕੁ ਘੰਟੇ ਦਾ ਹੋਰ ਸਫ਼ਰ ਆ ਜਿਹਦਾ ਆਪਾਂ ਹਰਿਦੁਆਰ ਪਹੁੰਚਣਾ ਆ। 80-90 ਕਿਲੋਮੀਟਰ ਰਹਿੰਦਾ ਆ। ਚਾਹ ਪੀਣ ਰੁਕੇ ਆ ਆਪਾਂ। ਸਫ਼ਰ ਲੰਬਾ ਆ, ਸਵੇਰੇ ਚੱਲੇ ਹਾਂ, ਬੱਚਿਆਂ ਨਾਲ ਸਾਨੂੰ ਰੁਕਣਾ ਪੈਂਦਾ ਵਾਰ-ਵਾਰ। ਇਹ ਹਾਈਵੇ ਆ ਉਹ ਜਿਹੜਾ ਹਰਿਦੁਆਰ ਨੂੰ ਜਾਂਦਾ। ਚਲੋ ਓਕੇ। ਹਾਂ ਬਈ, ਅਸੀਂ ਤਾਂ ਰੁੜਕੀ ਦੇ ਸ਼ਹਿਰ 'ਚ ਫਸ ਗਏ। ਜਿਹੜਾ ਗੂਗਲ ਮੈਪ ਆ ਨਾ, ਇਹ 'ਤੇ ਪੂਰਾ ਯਕੀਨ ਵੀ ਨਹੀਂ ਕਰਨਾ ਚਾਹੀਦਾ। ਉਹਨੇ ਸਾਨੂੰ ਰੁੜਕੀ ਦੇ ਸ਼ਹਿਰ 'ਚ ਫਸਾ ਦਿੱਤਾ, ਉੱਥੇ ਜਾ ਕੇ ਕਲੋਜ਼ ਕਰ ਗਿਆ। ਤੇ ਅਸੀਂ ਪੁੱਛ ਪੁੱਛ ਕੇ ਰੁੜਕੀ ਸ਼ਹਿਰ ਤੋਂ ਬਾਹਰ ਆ ਰਹੇ ਆ। ਅੱਧਾ ਘੰਟਾ ਸਾਡਾ ਖਰਾਬ ਹੋ ਗਿਆ ਆ। ਮਤਲਬ ਮੈਂ ਇਹ ਕਹੂੰਗਾ ਵੀ ਗੂਗਲ ਮੈਪ ਦੇ ਨਾਲ ਨਾਲ ਤੁਸੀਂ ਨਾ ਇੱਕ ਵਾਰੀ ਪੁੱਛਣਾ ਚਾਹੀਦਾ ਆਪਾਂ ਨੂੰ ਬਾਹਰ ਜੇ ਕਿਤੇ। ਅੱਧੇ ਘੰਟੇ ਦੀ ਕਸ਼ਮਕਸ਼ ਤੋਂ ਬਾਅਦ ਅਸੀਂ ਰੁੜਕੀ ਸ਼ਹਿਰ ਤੋਂ ਬਾਹਰ ਨਿਕਲੇ ਆ। ਪਤਾ ਨਹੀਂ ਕਿਹੜੀਆਂ ਛੋਟੀਆਂ ਛੋਟੀਆਂ ਗਲੀਆਂ 'ਚ ਨਿਕਲ ਕੇ ਆਏ ਆ। ਔਰ ਇੱਥੋਂ ਹੁਣ ਅਸੀਂ ਮੇਨ ਰੋਡ ਤੇ ਪੈ ਗਏ ਆ। ਤੇ ਇੱਥੋਂ ਹਰਿਦੁਆਰ 30 ਕਿਲੋਮੀਟਰ ਹੈ ਤੇ ਆਪਣਾ 10:30 ਇੱਥੇ ਹੀ ਹੋ ਗਏ ਆਪਾਂ ਨੂੰ। ਤੇ ਲੱਗਦਾ 4 ਵਜੇ ਪਹੁੰਚਾਂਗੇ ਆਪਾਂ। ਚਲੋ ਦੇਰ ਆਏ ਦਰੁਸਤ ਆਏ, ਫਿਰ ਵੀ ਰੁੜਕੀ ਸ਼ਹਿਰ ਬਸ ਦਿਖਾਉਣਾ ਸੀਗਾ ਆਪਾਂ ਨੂੰ ਕੁਦਰਤ ਨੇ, ਹਨਾ, ਆਪਾਂ ਦੇਖ ਲਿਆ।
ਹਾਂਜੀ, ਆਖਰਕਾਰ ਪਹੁੰਚ ਗਏ ਅਸੀਂ ਹਰਿਦੁਆਰ। 4 ਵੱਜ ਗਏ ਆ ਸ਼ਾਮ ਦੇ ਤੇ ਅਸੀਂ ਜਾ ਰਹੇ ਹਾਂ ਹੁਣ ਇਸ ਟਾਈਮ ਹਰ ਕੀ ਪੌੜੀ ਦੇ ਕੋਲ, ਗੰਗਾ ਨਦੀ ਦੇ ਕਿਨਾਰੇ। ਉੱਥੇ ਹੀ ਆਪਾਂ ਲੱਭਾਂਗੇ ਹੋਟਲ। ਲਗਭਗ ਸ਼ਹਿਰ 'ਚ ਘੁੰਮ ਰਹੇ ਹਾਂ, ਹੁਣ ਦੇਖਦੇ ਕਿੱਧਰਲੇ ਪਾਸੇ ਹਰ ਕੀ ਪੌੜੀ ਆ। ਤੇ ਮਸੀਂ ਸਾਡੇ ਨਿਆਣੇ ਖੁਸ਼ ਹੋਏ ਆ ਤੇ ਪਹੁੰਚੇ, ਕਿਉਂਕਿ ਸਾਨੂੰ 8 ਘੰਟੇ ਲੱਗ ਗਏ, 6 ਘੰਟੇ ਸਫ਼ਰ ਸੀ। ਹਾਲ ਦੇ ਵੀ ਹਰਮਨ, ਹੁਣ ਹਰਮਨ ਖੁਸ਼ ਹੋਈ ਸਾਡੀ। ਚਲੋ ਮਿਲਦੇ ਹਾਂ ਆਪਾਂ ਹੋਟਲ ਕੋਲ ਜਾ ਕੇ। ਇਹ ਸਾਡੇ ਨਾ ਸਾਹਮਣੇ ਉਹ ਦਿਖਾ ਨੂੰ ਉਹ ਬੰਦਾ ਸਾਨੂੰ ਸਾਈਡ ਤੇ ਗੱਡੀ ਲਾਈ ਅਸੀਂ ਹਰ ਕੀ ਪੌੜੀ ਪੁੱਛਣ ਦੇ ਲਈ, ਉਹ ਸਾਨੂੰ ਦੇਖ ਕੇ ਆਪਣੇ ਆਪ ਕੋਲ ਆ ਗਿਆ ਦਿਖਾਲਣ ਲਈ ਕਿ ਰੂਮ ਲੈ ਲਓ, ਹਨਾ। ਤੇ ਉਹਨੂੰ ਪੁੱਛਿਆ, ਕਹਿੰਦਾ 500 ਮੀਟਰ ਦੂਰ ਹੈ ਹਰ ਕੀ ਪੌੜੀ ਤੋਂ। ਤੇ ਮੈਂ ਕਿਹਾ ਚਲੋ ਆਪਾਂ ਘੁੰਮਣਾ ਵੀ ਹੈ, ਪੁੱਛਣਾ ਵੀ ਹੈ, ਤੇ ਮਗਰ ਮਗਰ ਚੱਲਦੇ ਹਾਂ, ਕਿਤੇ ਤਾਂ ਹੋਟਲ ਦੇ ਮੂਹਰੇ ਰੁਕਾਉਂਗੇ ਸਾਨੂੰ। ਆਪਾਂ ਜਾ ਰਹੇ ਹਾਂ ਉਸ ਬੰਦੇ ਨਾਲ। ਤੁਹਾਨੂੰ ਇੱਦਾਂ ਆਮ ਮਿਲ ਜਾਣੇ ਆ ਜੇ ਤੁਸੀਂ ਇਹ ਪੁੱਛੋਗੇ ਨਾ, ਏਜੰਟ ਬੋਲਦੇ ਇਹਨਾਂ ਨੇ ਵਿੱਚ ਕਮਿਸ਼ਨ ਹੁੰਦਾ ਇਹਨਾਂ ਦਾ, ਕਮਿਸ਼ਨ ਲੈ ਕੇ ਨਾ ਤੁਹਾਨੂੰ ਹੋਟਲ ਦਿਖਾ ਦੇਣਾ ਕੋਈ। ਚਲੋ ਚੱਲਦੇ ਹਾਂ ਆਪਾਂ, ਦੇਖਦੇ ਕਿਹੜਾ ਹੋਟਲ ਦਿਖਾਲਦੇ ਆਪਾਂ ਨੂੰ। ਇਹ ਆ ਹੋਟਲ ਸੁਵਿਧਾ। ਉਹ ਜਿਹੜਾ ਲੈ ਕੇ ਆਇਆ ਸੀ ਆਪਾਂ ਨੂੰ ਏਜੰਟ, ਉਹ ਇਸ ਹੋਟਲ 'ਚ ਲੈ ਕੇ ਆਇਆ ਸੀ। ਤੇ ਕਾਫੀ ਹੋਟਲ ਹੈ ਸਾਹਮਣੇ, ਦੇਖੋ ਇੱਧਰ ਲੀ ਗ੍ਰੇਸ ਆ, ਸ਼੍ਰੀ ਮੰਗਲਮ ਹੈ, ਮਤਲਬ ਹੋਟਲ ਵਾਲੀ ਲੋਬੀ ਸਾਰੀ ਇਹ। ਸਾਨੂੰ ਪਹਿਲਾ ਹੋਟਲ ਜਿਹੜਾ ਦੇਖਿਆ ਸਾਨੂੰ ਉਹੀ ਠੀਕ ਲੱਗਿਆ, ਰੇਟ ਵੀ ਜੈਨੂਅਨ ਸੀ ਤੇ ਆਪਾਂ ਅੱਜ ਉੱਥੇ ਹੀ ਰੁਕਾਂਗੇ ਇਸ ਹੋਟਲ ਵਿੱਚ, ਹੋਟਲ ਸੁਵਿਧਾ ਵਿੱਚ। ਫਿਰ ਹੁਣ 4:15 ਹੋਏ ਆ, ਫਰੈਸ਼ ਹੋ ਕੇ ਆਪਾਂ ਜਲਦੀ ਹੀ ਨਿਕਲਦੇ ਹਾਂ ਹਰ ਕੀ ਪੌੜੀ ਵੱਲ ਨੂੰ। ਇੱਕ ਮਨਸਾ ਦੇਵੀ ਮੰਦਿਰ ਆ ਜਾਂ ਕੁਛ ਹੋਰ ਦੇਖਦੇ ਹਾਂ ਸ਼ਾਮ ਨੂੰ, ਘੁੰਮਣਾ ਹੀ ਆਪਾਂ 2-3 ਘੰਟੇ ਜਿੰਨਾ ਟਾਈਮ ਹੈਗਾ। ਫਿਲਹਾਲ ਆਪਾਂ ਹੋਟਲ ਚੱਲੀਏ, ਤੁਸੀਂ ਵੀ ਦੇਖ ਲਓ। ਓਕੇ। ਆਟੋ 'ਚ ਆਪਾਂ ਜਾਣਾ ਹਰ ਕੀ ਪੌੜੀ ਨੂੰ। ਅਸੀਂ ਆਟੋ 'ਚ ਬੈਠ ਗਏ ਹਾਂ ਕਿਉਂਕਿ ਟਾਈਮ ਵੀ 5 ਤੋਂ 5 ਵੱਜ ਗਏ ਆ। ਆਪਾਂ ਦੇਖਣਾ ਵੀ ਆ, ਇਸ ਕਰਕੇ ਆਪਾਂ ਜਾ ਰਹੇ ਆ ਆਟੋ ਵਿੱਚ ਹਰ ਕੀ ਪੌੜੀ। ਆਪਾਂ ਹਰ ਕੀ ਪੌੜੀ ਘਾਟ ਤੇ ਆ ਗਏ ਆ ਤੇ ਇਹ ਜਿਹੜਾ ਪਿੱਛੇ ਸਿੱਧਾ ਰਸਤਾ ਆ, ਇੱਥੇ ਖਤਮ ਹੁੰਦੀ ਸੜਕ, ਉੱਥੇ ਖਤਮ ਹੁੰਦੀ ਆ, ਉੱਥੇ ਸਾਡਾ ਹੋਟਲ ਹੈ। ਆਪਾਂ ਆਟੋ ਰਾਹੀਂ ਆਏ ਆ ਸਿੱਧਾ ਇੱਧਰ ਨੂੰ। ਲਗਭਗ ਹੋਟਲ ਤੋਂ 1 ਕਿਲੋਮੀਟਰ ਦਾ ਹੈਗਾ ਰਸਤਾ। ਹੋਟਲ ਉਸ ਸਾਈਡ ਹੀ ਹੈ, ਇੱਧਰ ਤਾਂ ਕਿਤੇ ਹੋਟਲ ਦਿਖ ਨਹੀਂ ਰਿਹਾ ਸਾਨੂੰ। ਆਪਾਂ ਹੁਣ ਚੱਲਦੇ ਹਾਂ ਹਰ ਕੀ ਪੌੜੀ ਵੱਲ ਨੂੰ। ਸ਼ਾਮ ਦਾ ਟਾਈਮ ਹੋ ਚੁੱਕਾ ਆ ਔਰ ਬਹੁਤ ਸੋਹਣਾ ਮੌਸਮ ਹੈ, ਠੰਡੀ ਹਵਾ ਆ। ਇਹ ਬਾਕੀ ਆਪਾਂ ਗੱਲਾਂ ਕਰਦੇ ਹਾਂ ਘਾਟ ਤੇ ਜਾ ਕੇ।
ਹਰਿਦੁਆਰ ਵਿੱਚ ਪਹਿਲੀ ਡਿਸ਼ ਖਾਣ ਲੱਗੇ, ਆਉਂਦਿਆਂ ਨੇ ਹੀ ਫੜ ਲਿਆ ਇਹਨਾਂ ਨੇ, ਸਵੀਟ ਕੋਰਨ ਬੱਚਿਆਂ ਨੇ। ਹਰਮਨ ਕਿੱਥੇ ਆ? ਓਏ ਹਰਮਨ, ਕਿੱਦਾਂ ਲੱਗਿਆ?
ਰਾਜਾ।
ਸਵਾਦ ਆ? ਹੋਰ ਕੀ ਲੈਣਾ? ਨਾਲੇ ਹੱਥ ਮਾਰਦੇ ਸੀ, ਕੀ ਲੈਣਾ ਉੱਥੋਂ?
ਚੈਨ।
ਚੈਨ ਲੈਣੀ ਆ। ਹੋ ਗਿਆ ਕੰਮ ਸ਼ੁਰੂ। ਸ਼ਾਮ ਦਾ ਟਾਈਮ ਆ ਤੇ ਆਪਾਂ ਘੁੰਮ ਰਹੇ ਆ ਹਰਿਦੁਆਰ, ਹਰ ਕੀ ਪੌੜੀ ਵੱਲ ਨੂੰ ਜਾ ਰਹੇ ਆ। ਉਸ ਪਾਸੇ ਜਾਣਾ ਆਪਾਂ ਜਿੱਧਰ ਕਲੌਕ ਟਾਵਰ ਆ। ਔਰ ਇਸ ਟਾਈਮ ਗੰਗਾ ਬਿਲਕੁਲ ਸੁੱਕੀ ਪਈ ਆ, ਕਿਉਂਕਿ ਦੇਖੋ ਸਫਾਈ ਕਰ ਰਿਹਾ, ਦੇਖੋ ਇਹ ਵਿੱਚ ਲੱਭ ਰਿਹਾ ਕੁਛ ਨਾ ਕੁਛ, ਕੁਛ ਕੀਮਤੀ ਮਿਲ ਜਾਵੇ। ਸਾਰੇ ਲੱਗੇ ਲਗਭਗ ਕਾਫੀ ਜਗ੍ਹਾ। ਸ਼ਾਮ ਦਾ ਟਾਈਮ ਆ ਤੇ ਵਧੀਆ ਲੱਗ ਰਿਹਾ ਕਿਉਂਕਿ ਠੰਡਾ ਮੌਸਮ ਹੈ, ਅਕਤੂਬਰ ਦਾ ਮਹੀਨਾ ਆ। ਮੈਂ ਘੁੰਮ ਰਿਹਾ ਆ ਹਰਿਦੁਆਰ ਗੰਗਾ ਦੇ ਕਿਨਾਰੇ ਔਰ ਇਸ ਟਾਈਮ ਬਾਜ਼ਾਰ, ਸ਼ਾਮ ਦਾ ਟਾਈਮ ਆ, ਬਾਜ਼ਾਰ ਵਿੱਚ ਥੋੜ੍ਹੀ ਜਿਹੀ ਰੌਣਕ ਹੈ, ਵੈਸੇ ਆਫ ਸੀਜ਼ਨ ਹੈ। ਔਰ ਦੇਖੋ ਗੰਗਾ ਦੀ ਨਾ ਸਫਾਈ ਹੁੰਦੀ ਆ ਇਹਨਾਂ ਦਿਨਾਂ ਵਿੱਚ, ਜਦੋਂ ਦੁਸਹਿਰਾ ਹੁੰਦਾ ਉਦੋਂ ਪਾਣੀ ਇੱਧਰ ਬੰਦ ਕਰ ਦਿੰਦੇ ਆ, ਇਸ ਕਰਕੇ ਇਹਨਾਂ ਨੇ ਪਾਣੀ ਬੰਦ ਕੀਤਾ, ਸਫਾਈ ਹੋ ਰਹੀ ਹੈ।
50 ਰੁਪਏ
ਇਹ ਪਾਣੀ ਵੀ ਤਾਂ ਹੀ ਹੈ ਨਹੀਂ, ਪਾਣੀ ਆਉਣਾ ਆ ਦੀਵਾਲੀ ਦਾ, ਦੀਵਾਲੀ ਵਾਲੇ ਦਿਨ ਇੱਕ ਦਿਨ ਪਹਿਲਾਂ ਮਤਲਬ ਪਾਣੀ ਛੱਡ ਦਿੰਦੇ ਇਸ ਜਗ੍ਹਾ ਦੇ ਉੱਤੇ। ਹੁਣ ਆਪਾਂ ਬਾਜ਼ਾਰ ਦੇਖ ਦੇਖਦੇ ਜਾ ਰਹੇ ਹਾਂ ਜਿੱਧਰ ਆਰਤੀ ਹੋਣੀ ਆ। ਆਰਤੀ ਦਾ ਟਾਈਮ 6:15, 6, 6:15 ਦੇ ਕਰੀਬ ਆ ਵਾ, ਉਹ ਦੇਖਾਂਗੇ। ਔਰ ਦੇਖੋ ਕਿੰਨਾ ਵਧੀਆ ਮੌਸਮ ਇਸ ਟਾਈਮ। ਚੱਲਦੇ ਹਾਂ। ਹਾਂਜੀ, ਇਹ ਮਹਾਰਿਸ਼ੀ ਵਾਲਮੀਕ ਮੰਦਿਰ ਔਰ ਇਹ ਉਹ ਸਥਾਨ ਆ ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ, ਹਰ ਕੀ ਪੌੜੀ। ਹਰ ਕੀ ਪੌੜੀ ਉਹ ਸਥਾਨ ਆ ਜਿੱਥੇ ਪੂਜਾ ਹੋਣੀ ਆ ਹੁਣ। ਇਹ ਗੰਗਾ ਨਦੀ ਦੇ ਥੋੜ੍ਹਾ ਜਿਹਾ ਪਾਣੀ ਛੱਡਿਆ ਹੋਇਆ ਪੂਜਾ ਦੇ ਲਈ। ਇਹ ਦੇਖੋ, ਦਿਖਾ ਦਾਂ ਤੁਹਾਨੂੰ ਮੈਂ ਪਾਣੀ। ਆਹ ਦੇਖੋ। ਹਾਂ, ਬਾਕੀ ਰਹੀ ਹਰ ਕੀ ਪੌੜੀ ਕਿਉਂ ਕਹਿੰਦੇ ਆ, ਕਿਉਂਕਿ ਹਰ ਮਤਲਬ ਪਰਮਾਤਮਾ ਜਾਂ ਵਿਸ਼ਨੂੰ ਨੂੰ ਕਹਿੰਦੇ ਆ ਆਪਾਂ, ਪੌੜੀ ਮਤਲਬ ਉਹਦੀਆਂ ਸਟੇਅਰਸ, ਮਤਲਬ ਭਗਵਾਨ ਨੂੰ ਮਿਲਣ ਦਾ ਰਸਤਾ, ਇਹ ਹਰ ਕੀ ਪੌੜੀ ਹੈ। ਇੱਥੇ ਹੀ 12 ਸਾਲਾਂ ਬਾਅਦ ਕੁੰਭ ਮੇਲਾ ਲੱਗਦਾ ਤੇ ਹਰ 6 ਸਾਲਾਂ ਬਾਅਦ ਅਰਧ ਕੁੰਭ ਮੇਲਾ ਲੱਗਦਾ। ਕੰਪੈਰੀਟਿਵਲੀ ਅੱਜ ਰਸ਼ ਘੱਟ ਆ। ਦੇਖੋ ਆਰਤੀ ਹੋਣ ਲੱਗੀ ਤਾਂ ਲੋਕ ਸਾਰੇ ਬੈਠ ਗਏ ਆਰਤੀ ਦੇ ਲਈ। ਆਪਾਂ ਵੀ ਆਰਤੀ ਦੇਖਾਂਗੇ।
ਠੰਡਾ ਪਾਣੀ ਆ।
ਠੰਡਾ ਪਾਣੀ ਆ। ਲੈ ਬਈ, ਸੀਟ ਅਸੀਂ ਲੈ ਲਈ ਹੈ ਆਰਤੀ ਟਾਈਮ, ਔਰ ਪਰ ਦੂਰ ਮਿਲੀ ਹੈ। ਉਸ ਜਗ੍ਹਾ ਤੇ ਮੇਨ ਆਰਤੀ ਹੁੰਦੀ ਸਾਹਮਣੇ ਉਹ ਇਸ ਮੰਦਿਰ ਦੇ ਪਿੱਛੇ। ਉੱਦਾਂ ਵਿਊ ਸਾਰਾ ਵਧੀਆ ਹੈ ਇੱਧਰਲਾ। ਇੱਧਰ ਵੀ ਇਹ ਪੂਰਾ ਘਾਟ ਹੈ ਸਾਰਾ। ਬ੍ਰਹਮਕੁੰਡ ਕਹਿੰਦੇ ਇਹਨੂੰ, ਬ੍ਰਹਮਕੁੰਡ। ਇਹ ਉਹ ਜਗ੍ਹਾ ਆ ਜਿਹੜਾ ਬ੍ਰਹਮਕੁੰਡ, ਜਿੱਥੇ ਬ੍ਰਹਮਾ ਦਾ ਕੁੰਡ ਸੀ। ਔਰ ਇਹ ਗੰਗਾ ਦਾ ਪਾਣੀ। ਔਰ ਬਹੁਤ ਤਾਂ ਨਹੀਂ, ਪਰ ਕਾਫੀ ਹੱਦ ਤੱਕ ਜਨਤਾ ਹੈਗੀ ਹੈ, ਪਬਲਿਕ ਹੈਗੀ ਆ, ਸ਼ਰਧਾਲੂ ਹੈਗੇ ਆ। ਔਰ ਪਹਿਲੀ ਵਾਰ ਆਰਤੀ 'ਚ ਸ਼ਾਮਲ ਹੋਇਆ ਮੈਂ। ਮੈਂ ਹਾਲਾਂਕਿ ਦੋ ਤਿੰਨ ਵਾਰੀ ਆ ਚੁੱਕਾ ਹਾਂ। ਵਧੀਆ ਲੱਗਿਆ ਕਾਫੀ। ਹਾਂ, ਮੈਂ ਦੇਖੀ ਇੱਕ ਵਾਰੀ। ਆਰਤੀ ਦੀ ਸਮਾਪਤੀ ਹੋ ਚੁੱਕੀ ਹੈ ਤੇ 7 ਵਜੇ ਆ, 1 ਘੰਟੇ ਦੀ ਆਰਤੀ ਹੋਈ ਪੂਰੀ। ਤੇ ਹੁਣ ਆਪਾਂ ਵਾਪਸੀ ਕਰਨੀ ਆ ਹੋਟਲ ਵੱਲ ਨੂੰ। ਤੇ ਹੋਟਲ ਸਾਡਾ ਇੱਥੋਂ ਲਗਭਗ ਕਿਲੋਮੀਟਰ, 1.5 ਕਿਲੋਮੀਟਰ ਅੱਗੇ ਆ। ਹਨੇਰਾ ਆ, ਉਹ ਬਾਜ਼ਾਰ ਵਿੱਚ ਹੀ ਹੋ ਕੇ ਜਾਣਾ ਪੈਣਾ ਆਪਾਂ ਨੂੰ। ਇਸ ਕਰਕੇ ਆਪਾਂ ਚੱਲੀਏ ਤਾਂ ਕਿ ਘੰਟਾ ਕੁ ਤਾਂ ਲੱਗ ਜਾਣਾ ਆਪਾਂ ਨੂੰ ਜਾਣ ਲੱਗੇ। ਤੇ ਕੁਝ ਖਾਵਾਂ ਪੀਵਾਂਗੇ ਵੀ। ਲਾਈਟ ਵੀ ਆ ਗਈ, ਲਾਈਟ ਆ ਗਈ। ਹਮ ਕੁਝ ਖਾਣਾ, ਕੁਝ ਖਾਣਾ? ਕੀ ਖਾਣਾ? ਭੁੱਖ ਲੱਗੀ? ਇਹ ਕਚੋਰੀਆਂ ਖਾ ਕੇ ਆਏ ਆ, ਹੁਣ ਕਿੱਥੋਂ ਭੁੱਖ ਲੱਗਣੀ? ਗੋਲਗੱਪੇ ਖਾਣੇ ਆ? ਠੀਕ ਹੈ।
ਚਲੋ ਫੋਟੋ ਕਰਾਈਏ, ਫਿਰ ਚੱਲੀਏ। ਕੀ ਕਹਿੰਦੀ? ਫੋਟੋ ਖਿੱਚਣੀ ਹੈ?
ਫੋਟੋ ਖਿੱਚੂੰਗਾ।
ਚਲੋ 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 ਚਲੋ।
ਫੋਨ ਤੇ ਖਿੱਚਣੀ ਪੁੱਤ।
ਫੋਨ ਤੇ ਖਿੱਚਣੀ ਆ। ਅਸੀਂ ਹੁਣ ਆਟੋ ਦੀ ਜਗ੍ਹਾ ਬਾਜ਼ਾਰ ਵਿੱਚ ਹੀ ਪੈਦਲ ਹੋ ਕੇ ਆਏ ਹਾਂ। ਸਾਨੂੰ 1 ਕਿਲੋਮੀਟਰ ਹੋ ਗਿਆ ਤੁਰ ਕੇ ਆਉਂਦੇ ਨੂੰ ਲਗਭਗ। ਪੁੱਛ ਕੇ ਹਟੇ ਹਾਂ ਤੇ ਅੱਧਾ ਕਿਲੋਮੀਟਰ ਹੋਰ ਤੁਰਨਾ ਪੈਣਾ ਆਪਾਂ ਨੂੰ। ਪਰ ਬੱਚਿਆਂ ਨੂੰ ਭੁੱਖ ਲੱਗ ਗਈ ਹੈ ਤੇ ਆਪਾਂ ਡੋਸਾ ਖਿਲਾ ਰਹੇ ਹਾਂ। ਹੈਂ? ਜਿਹੜਾ ਆਪਣਾ ਹੋਟਲ ਆ ਉਹ ਚਿੱਤਰਾ ਜਿਹੜਾ ਟਾਕੀ ਆ, ਚਿੱਤਰਾ ਸਿਨੇਮਾ ਉਹਦੇ ਪਿਛਲੇ ਪਾਸੇ ਆ। ਉਹਦਾ ਮੇਨ ਐਡਰੈਸ ਉਹ ਸੀ। ਆਉਣ ਲੱਗੇ ਸਾਨੂੰ ਹੋਟਲ ਵਾਲੇ ਨੇ ਫੜਾਇਆ ਸੀ, ਕਹਿੰਦਾ ਰਾਤ ਨੂੰ ਪਤਾ ਨਹੀਂ ਲੱਗਦਾ ਕਈ ਵਾਰੀ। ਉਹ ਸਾਨੂੰ ਉਹਨੇ ਬੈਨੀਫਿਟ ਬਹੁਤ ਦਿੱਤਾ ਜਿਹੜਾ ਹੁਣ ਦੂਜੀ ਫੜਾਈ ਨਾ, ਉਹ ਕਾਰਡ ਫੜਾਇਆ ਉਹਦਾ ਹੋਟਲ ਦਾ। ਹੁਣ ਆਪਾਂ ਖਾ ਕੇ ਡੋਸਾ ਫਿਰ ਚੱਲਦੇ ਹਾਂ ਹੋਟਲ ਵੱਲ ਨੂੰ। 8 ਦੇ ਕਰੀਬ ਸਮਾਂ ਹੋ ਗਿਆ ਆ। ਫਿਰ ਆਪਾਂ ਆਰਾਮ ਕਰਨਾ ਤੇ ਸਵੇਰੇ ਦੇਖਦੇ ਹਾਂ। ਸਵੇਰੇ ਕੁਝ ਦੇਖ ਕੇ, ਜੇ ਕੋਈ ਦੇਖਣਾ ਰਾਜਾ ਜੀ ਪਾਰਕ ਵੀ ਆ, ਨਹੀਂ ਤਾਂ ਫਿਰ ਨੈਣੀਤਾਲ ਸਿੱਧਾ ਚੱਲਾਂਗੇ।